ਵਾਹਿਗੁਰੂ ਵਾਹਿਗੁਰੂ ਕਹਿ ਸਕਦੇ ਆ, ਸਤਨਾਮ ਸਤਨਾਮ ਕਹਿ ਰਹੇ ਆ, ਹਰੀ ਓਮ ਹਰੀ ਓਮ ਕਹਿ ਸਕਦੇ। ਜੋ ਕਿਸੇ ਦਾ ਦਿਲ ਕਰਦਾ ਮਾਲਕ ਦੇ ਨਾਂ ਨੂੰ, ਜਿਸ ਨਾਂ ਨਾਲ ਤੁਸੀਂ ਮਾਲਕ ਨੂੰ ਯਾਦ ਕਰਨਾ ਚਾਹੁੰਦੇ, ਕਰ ਸਕਦੇ ਹੋ ਤੁਸੀਂ। ਜਿੰਨੇ ਨਾਂ ਮਾਲਕ ਦੇ ਰੱਖਿਆ, ਇਹ ਸਾਰਿਆਂ ਨੇ ਪਿਆਰ 'ਚ ਹੀ ਨਾਂ ਰੱਖਿਓ। ਅੱਜ ਕੱਲ੍ਹ ਨਵਾਂ ਟ੍ਰੈਂਡ ਹੈ jai bapu, jai bapu ਦੀ। ਤੇ ਬਾਪੂ ਦਾ ਮਤਲਬ ਹੀ ਬਾਪ ਹੈ, ਪਰਮਾਤਮਾ। ਹੋਰ ਕੋਈ ਸੰਸਾਰਿਕ ਬਾਪੂ ਨਹੀਂ ਗੱਲ ਕਰਦੇ। ਉਹ ਸਭ ਦਾ ਬਾਪ, ਜੋ ਸਭ ਕੁੱਲ ਆਲਮ ਦਾ ਬਾਪ, ਬਾਪ ਜਿਹਨੇ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ, ਉਹ ਹੈ ਬਾਪ। jai bapu ਦਾ ਮਤਲਬ ਇਹ ਨਹੀਂ ਕੋਈ ਇਨਸਾਨ ਨੂੰ ਇੰਡੀਕੇਸ਼ਨ ਕਰ ਰਹੇ ਹਾਂ ਅਸੀਂ, ਅ- ਕਿਸੇ ਇਨਸਾਨ ਨੂੰ ਇਸ਼ਾਰਾ ਕਰ ਰਹੇ ਹਾਂ, ਕਿਸੇ ਬੰਦੇ ਨੂੰ ਸੰਬੋਧਿਤ ਕਰ ਰਹੇ ਹਾਂ, ਨਹੀਂ। ਬਾਪ ਇੱਕੋ ਹੀ ਹੈ ਮਾਲਕ, ਜੈ ਉਹਦੀ ਹੈ। ਸੰਤਾਂ ਮਹਾਤਮਾ ਤਾਂ ਸਮੇਂ ਦੀਆਂ ਸਰਕਾਰਾਂ ਆਉਂਦੀਆਂ, ਥੋੜ੍ਹੇ ਚਿਰ ਲਿਆਣਾ ਜਾਣਾ, ਆਉਣਾ ਜਾਣਾ ਸਭ ਦਾ ਬਣਿਆ। ਇਹ ਥੋੜ੍ਹੀ ਸੰਤਾਂ ਮਹਾਤਮਾ ਨੇ ਇੱਥੇ ਡੇਰੇ ਲਾ ਕੇ ਪੱਕੇ ਬੈਠੇ ਰਹਿਣਾ। ਜੋ ਸੰਸਾਰ ਦਾ ਨਿਯਮ ਹੈਗਾ, ਉਸ ਨਿਯਮ 'ਚ ਰਹਿਣਾ ਹੈ। ਤੇ ਹਰ ਇੱਕ ਜੀਵ ਜਿਹੜਾ ਸੰਸਾਰ ਦੇ ਨਿਯਮ 'ਚ ਬੱਝਿਆ ਹੈਗਾ। ਜਿੰਨਾ ਵੀ ਤੁਹਾਨੂੰ ਸਮਾਂ ਮਿਲਦਾ, ਤੁਸੀਂ ਬੰਦਗੀ ਇਬਾਦਤ ਕਰਿਆ ਕਰੋ, ਬੈਠਿਆ ਕਰੋ।